ਸਵਰਾਜ ਸੱਤ ਸੌ ਪੈਂਤੀ ਆ ਗਿਆ ਜੀ। ਮਾਡਲ ਕਿੰਨਾ ਬਈ ਇਹ?
ਇਹ ਛਿਆਨਵੇਂ ਮਾਡਲ ਆ ਵੀਰੇ।
ਛਿਆਨਵੇਂ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡੇਢ ਲੱਖ ਰੁਪਏ ਵੀਰੇ।
ਡੇਢ ਲੱਖ ਦਾ ਡਿਮਾਂਡ ਆ ਜੀ।
ਹਾਂਜੀ।
ਉਨਾਹਠ ਗਿਆਰਾਂ ਮੂਸੇ ਵਾਲੇ ਦੀ ਪਸੰਦ ਆ। ਮ- ਰੰਗ ਪੇਂਟ ਦਾ ਹੋਇਆ ਹੋਇਆ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਨੜਿਨਵੇਂ ਮਾਡਲ ਆ ਜੀ।
ਨੜਿਨਵੇਂ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਦੋ ਲੱਖ ਪੈਂਹਠ ਹਜ਼ਾਰ ਜੀ।
ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਗਈ ਟਰੈਕਟਰ ਦੀ। ਆਸਾ ਕੰਮ ਕਰੇ ਖਾਸਾ, ਦੋ ਸੌ ਇਕਤਾਲੀ। ਇਹ ਮਾਡਲ ਕਿੰਨੇ ਹੈ ਜੀ ਇਹ?
ਇਹ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ ਮਾਡਲ ਆ ਬਾਈ ਜੀ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਜੀ?
ਮੰਗਦਾ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਦੇਵਾਂਗੇ ਵੀਰੇ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਦਾ।
ਇੱਕ ਪਿੰਡ ਕਿਹੜਾ ਜੀ?
ਜੋ ਚੀਮਾ ਜੋਧਪੁਰ ਜੀ।
ਠੀਕ ਆ ਜੀ।
ਹਾਂਜੀ।
ਤੇ ਪੁਰਾਣਾ ਟਰੈਕਟਰ ਜੇ ਕਟਾਉਣਾ
ਹਾਂ, ਕਟਾਉਣਾ ਹੋਵੇ ਕੱਟ ਸਕਦੇ ਜੀ ਵਿੱਚ ਫਿਲਹਾਲ ਜੀ।
ਤੇ ਨੰਬਰ ਬੋਲੇ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਆ ਬਾਈ ਜੀ, ਸਾਰੇ ਦੋਸਤਾਂ ਵੀਰਾਂ ਨੂੰ ਆਪਾਂ ਪਹੁੰਚੇ ਹਾਂ ਜੀ ਬਰਨਾਲਾ ਟਰੈਕਟਰ ਮੰਡੀ ਤੇ, ਤੇ ਭੋਲਾ ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਜੀ?
ਠੀਕ ਠਾਕ ਜੀ।
ਠੀਕ ਹੈ ਜੀ। ਇਹ ਬਾਈ ਸਵਰਾਜ ਟਰੈਕਟਰਾਂ ਦਾ ਕਿੰਗ ਮੰਨਿਆ ਗਿਆ। ਸੱਤ ਸੌ ਪੈਂਤੀ ਜੇ ਕੋਈ ਮਰਜ਼ੀ ਟਰੈਕਟਰ ਖਰੀਦਣਾ ਹੋਵੇ, ਡਾਊਨ ਮਾਡਲ, ਅਪ ਮਾਡਲ, ਤੇ ਭੋਲੇ ਨਾਲ ਮਾੜਾ ਜਿਹਾ ਸੰਪਰਕ ਕਰ ਲਿਓ ਤੁਸੀਂ। ਤੇ ਪਿੰਡ ਬਾਈ ਜੀ ਕਿਹੜਾ ਆਪਣਾ?
ਆਪਣਾ ਜੋਧਪੁਰ ਪਿੰਡ ਹੈ ਜੀ।
ਠੀਕ ਹੈ ਜੀ, ਜੋਧਪੁਰ।
ਬਰਨਾਲੇ ਦੇ ਕੋਲੇ ਜਮਾ।
ਠੀਕ ਹੈ ਜੀ।
ਚੀਮਾ ਜੋਧਪੁਰ ਪਿੰਡ ਹੈ ਜੀ।
ਠੀਕ ਹੈ ਜੀ। ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਜੀ?
ਹਾਂ, ਹਾਂ, ਨੇੜੇ ਤੇੜੋਂ ਕੱਟ ਲਾਂਗੇ ਵੀਰੇ, ਦੂਰੋਂ ਤਾਂ ਔਖਾ ਹੋ ਜਾਂਦਾ।
ਠੀਕ ਹੈ ਜੀ।
ਹਾਂ।
ਮਤਲਬ ਪੰਜਾਹ ਕਿਲੋਮੀਟਰ ਤੱਕ?
ਹਾਂ, ਚਾਲੀ ਪੰਤਾਲੀ ਪੰਜਾਹ ਕਿਲੋ ਤੱਕ ਬਾਹਲਾ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨੰਬਰ ਕੀ ਹੈ ਜੀ?
ਨੰਬਰ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ। ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਕੰਮ ਕਰਦੇ ਨੂੰ?
ਹੋਣਗੇ ਜੀ ਪੱਚੀ ਸਾਲ ਹੋ ਗਏ ਹੋਣਗੇ ਕੰਮ ਤਾਂ ਕਰਦੇ।
ਪੱਚੀ ਸਾਲ।
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਆਪਣੇ ਕੋਲੇ ਸਵਰਾਜ ਦਾ ਕੰਮ ਆ?
ਹਾਂ, ਹੁਣ ਸਵਰਾਜ ਤਾਂ ਪੱਕੀ ਰਹਿੰਦਾ ਜੀ।
ਹਾਂਜੀ।
ਟਰੈਕਟਰ ਹੋਰ ਵੀ ਆਪਣੇ ਕੋਲ ਆ ਜਾਂਦੇ ਹੁਣ ਤਾਂ ਬਸ।
ਠੀਕ ਹੈ ਜੀ।
ਹੁਣ ਤੱਕ ਤਾਂ ਪਹਿਲਾਂ ਸਵਰਾਜ ਦੀ ਕਰਿਆ।
ਠੀਕ ਆ, ਹੁਣ ਮਾੜਾ ਜਿਹਾ ਮੋਡੀਫਿਕੇਸ਼ਨ ਕਰਤੀ ਬਦਲਾਅ ਕਰ ਲਿਆ ਹੁਣ।
ਹਾਂ, ਬਸ। ਹਾਂ, ਬਸ ਚੱਲਦੇ, ਹਾਂ ਜੀ ਹਾਂ। ਬਸ ਬਦਲਾ ਕਰ ਲਈ, ਲੋਕ ਫਿਰ ਹੁਣ ਚਾਹੁੰਦੇ ਹੀ ਨਾ ਇਹ ਗੱਲਾਂ।
ਠੀਕ ਹੈ ਜੀ। ਤੇ ਜ਼ਿਆਦਾਤਰ ਸਵਰਾਜ ਸੱਤ ਸੌ ਪੈਂਤੀ ਕੋਈ ਮਰਜ਼ੀ ਮਾਡਲ ਲੈਣਾ ਹੋਵੇ ਉਹ ਸੰਪਰਕ ਕਰ ਲੈ ਤੁਹਾਨੂੰ।
ਲੈਣਾ ਹੋਵੇ, ਹਾਂਜੀ ਹਾਂਜੀ। ਮਗਰ ਕਰ ਲਓ, ਹਾਂਜੀ ਹਾਂਜੀ।
ਠੀਕ ਆ। ਅੱਗੇ ਬਾਈ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਪੈਂਤੀ ਸਵਰਾਜ ਸੱਤ ਸੌ, ਸਵਰਾਜ ਸੱਤ ਸੌ ਪੈਂਤੀ ਆ ਗਿਆ ਜੀ। ਮਾਡਲ ਕਿੰਨਾ ਬਈ ਇਹ?
ਇਹ ਛਿਆਨਵੇਂ ਮਾਡਲ ਆ ਵੀਰੇ।
ਛਿਆਨਵੇਂ ਮਾਡਲ ਆ।
ਹਾਂਜੀ।
ਠੀਕ ਆ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਟਾਇਰ ਤਾਂ ਨਵੇਂ ਵਰਗੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਬਾਰਾਂ ਬਾਰਾਂ ਚਾਰ ਅਠਾਈ ਦੇ ਜੇਕੇ ਦੇ ਬੈਕ ਵਾਲੇ ਟਾਇਰ ਆ ਜੀ।
ਹਾਂਜੀ।
ਫਰੰਟ ਵਾਲੇ ਬਿਲਕੁਲ ਨਵੇਂ ਆ। ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਸਾਰਾ ਇਹਦੇ ਨਾਲ ਹੀ ਜਿੰਨਾ ਹੈਗਾ ਜੀ।
ਠੀਕ ਆ ਜੀ। ਓਰੀਜਨਲ ਟਰੈਕਟਰ ਪਈ ਜਾਂਦਾ।
ਸਾਰਾ ਟਰੈਕਟਰ ਇਹਦੇ ਨਾਲ ਹੈ।
ਤਾਂ ਰੰਗ ਰੁੰਗ ਦੇਖ ਸਕਦੇ ਹੋ ਤੁਸੀਂ ਟਰੈਕਟਰ ਦਾ। ਤੇ ਮਗਰਾੜ ਮਗਰੂੜ ਵੀ ਓਰੀਜਨਲ ਹੈ ਜੀ?
ਸਾਰੇ ਇਹਦੇ ਨਾਲ ਜੀ, ਮਗਰੋਂ ਮਗਰੋਂ ਪਾ ਦਿਓ ਸਾਰਾ ਕੁਛ, ਹਾਂਜੀ।
ਤੇ ਇਕੱਲੇ ਇੰਡੀਕੇਟਰ ਲੱਗੇ ਹੋਏ ਆ ਨਾ ਬਈ?
ਹਾਂਜੀ ਹਾਂਜੀ ਹਾਂਜੀ।
ਇੰਡੀਕੇਟਰ ਲੱਗੇ ਹੋਏ ਆ ਬਾਈ ਜੀ। ਮਗਰਾੜਾ ਮਗਰੂੜਾਂ ਦਾ ਓਰੀਜਨਲ ਟਰੈਕਟਰ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ।
ਇਹ ਓਰੀਜਨਲ ਟਰੈਕਟਰ ਦੋਸਤੋ ਆ ਦੇਖ ਸਕਦੇ ਹੋ ਤੁਸੀਂ, ਨਾਲ ਦੇ ਸਟਿੱਕਰ ਲੱਗੇ ਹੋਏ ਆ ਮਗਰਾੜਾਂ ਤੇ। ਮਗਰਾੜ ਮਰੂੜ ਪੂਰੇ ਆਏ ਪਏ ਹਨ, ਕਿਤੋਂ ਜਰ ਨਹੀਂ ਲੱਗੀ ਹੋਈ ਮਗਰਾੜਾਂ ਨੂੰ, ਪੂਰੀ ਘੈਂਟ ਕੰਡੀਸ਼ਨ ਚ ਪਏ ਆ।
ਰੰਗ ਪੇਂਟ ਪੂਰਾ ਘੈਂਟ ਪਿਆ ਤੁਹਾਡੇ ਸਾਹਮਣੇ ਆ ਬਾਈ ਜੀ। ਇਹ ਅੰਦਰ ਪੰਪ ਵਾਲਾ ਹੈਗਾ ਜੀ?
ਹਾਂਜੀ, ਅੰਦਰ ਪੰਪ ਜੀ।
ਮਾਡਲ ਕਿੰਨੇ ਹੈ ਜੀ ਇਹ?
ਇਹ ਛਿਆਨਵੇਂ ਮਾਡਲ ਹੈ ਜੀ ਵੀਰੇ।
ਛਿਆਨਵੇਂ ਮਾਡਲ ਆ।
ਹਾਂਜੀ।
ਤੇ ਨੰਬਰ ਹੈਗਾ ਪੰਜਾਬ ਪੀਬੀ ਤੇਰਾਂ, ਸੰਗਰੂਰ ਦਾ ਨੰਬਰ ਆ।
ਪੰਜਾਬ ਪੀਬੀ ਤੇਰਾਂ, ਹਾਂਜੀ, ਸੰਗਰੂਰ ਦਾ ਸੰਗਰੂਰ ਦਾ, ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇੱਕ ਡੇਢ ਲੱਖ ਰੁਪਏ ਵੀਰੇ।
ਡੇਢ ਲੱਖ ਦਾ ਡਿਮਾਂਡ ਆ ਜੀ।
ਹਾਂਜੀ।
ਮੌਕੇ ਤੇ ਜੀ?
ਮੌਕੇ ਤੇ ਹੋ ਜੂ ਲੈਸ ਜੀ, ਕੋਈ ਗੱਲ ਨਹੀਂ।
ਕਰ ਦੋਗੇ ਪੰਜ ਦਸ ਹਜ਼ਾਰ ਜੀ?
ਕਰ ਹਾਂ, ਪੰਜ ਹਜ਼ਾਰ ਸੱਤ ਹਜ਼ਾਰ ਤੱਕ ਕਰੀ ਦੇਵਾਂਗੇ।
ਠੀਕ ਹੈ ਜੀ, ਪੰਜ ਹਜ਼ਾਰ ਦਾ ਹੋ ਜੂ।
ਹਾਂ, ਇਹ ਆਇਸ਼ਰ ਆ ਗਿਆ ਜੀ।
ਅੱਗੇ ਜੀ? ਆਇਸ਼ਰ, ਆਸਾ ਕੰਮ ਕਰੇ ਖਾਸਾ, ਦੋ ਸੌ ਇਕਤਾਲੀ। ਜੇ ਇਹਦੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਸਾਰਾ ਓਰੀਜਨਲ ਟਰੈਕਟਰ ਇਹ।
ਓਰੀਜਨਲ ਹੈ ਜਮਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਨਵੇਂ ਵਰਗੇ ਪਏ ਨੇ ਜੀ, ਜੇਕੇ ਸੋਨਾ ਦੇ ਟਾਇਰ ਨੇ।
ਜੇ ਕੇ ਸੋਨਾ ਦੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਜੀ?
ਹਾਂਜੀ, ਇਹ ਆਪਣਾ ਪਤਾ ਨਹੀਂ।
ਕਿੰਨੇ ਪੈਸੇ ਫਰੰਟ ਵਾਲੇ?
ਇਹ ਹੋਣਗੇ ਸੱਤਰ ਪੈਸੇ ਜੀ।
ਸੱਤਰ ਕੁ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ ਤੇ ਮਗਰਾੜ ਮਗਰੂਟ ਵੀ ਪੂਰੇ ਵਧੀਆ ਪਿਆ ਟਰੈਕਟਰ ਦੇ।
ਹਾਂਜੀ ਹਾਂਜੀ
ਇਹ ਹੈਗਾ ਜੀ ਪੀਬੀ ਇਕੱਤੀ ਮਾਨਸਾ ਨੰਬਰ ਆ।
ਹਾਂਜੀ।
ਮਾਨਸਾ ਨੰਬਰ ਆ ਤੇ ਨਾਲ ਦੀ ਹੈ ਮਗਰਾੜ ਮਰੂੜ ਵੀ ਬਾਈ?
ਹਾਂ, ਸਾਰਾ ਰਹਿਣ ਵਾਲੇ, ਕੋਈ ਇਹੋ ਜਿਹੀ ਗੱਲ ਨਹੀਂ।
ਦੇਖ ਸਕਦੇ ਹੋ ਬਾਈ ਤੁਸੀਂ, ਸਟਿੱਕਰ ਸਟੁੱਕਰ ਏਦਾਂ ਤੇ ਵੀ ਲੱਗੇ ਹੋਏ ਆ, ਨਾਲ ਦੇ ਆ ਮਗਰਾੜ ਮਰੂੜ। ਤੇ ਰੰਗ ਪੇਂਟ ਪੂਰਾ ਘੈਂਟ ਪਿਆ ਟਰੈਕਟਰ ਦਾ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ ਮਾਡਲ ਆ ਬਾਈ ਜੀ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਜੀ?
ਮੰਗਦਾ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਦੇਵਾਂਗੇ ਵੀਰੇ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਦਾ।
ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ, ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਹੋ ਜੂ।
ਦੇਵਾਂਗੇ।
ਅੱਗੇ ਜੀ?
ਆ ਨੜ ਗਿਆ ਜੀ।
ਅੱਗੇ ਤੁਹਾਨੂੰ ਦਿਖਾਉਣਾ ਬਾਈ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਮੂਸੇ ਵਾਲੇ ਦੀ ਪਸੰਦ ਆ। ਰੰਗ ਪੇਂਟ ਤਾਂ ਹੋਇਆ ਹੋਇਆ ਨਾ ਬਈ?
ਪੇਂਟ ਮੈਨ ਹੋਇਆ ਵਾ ਪੂਰਾ ਟਿਕਾ ਕੇ।
ਦੇਖ ਸਕਦੇ ਹੋ ਤੁਸੀਂ, ਪੂਰਾ ਲਿਸ਼ਕਾ ਮਾਰਦਾ ਪੇਂਟ ਪੂੰਟ ਟਰੈਕਟਰ ਦਾ। ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਹੈਗਾ ਜੀ ਪਚਾਸੀ ਤੋਂ ਨੱਬੇ ਪੈਸੇ ਮਗਰਲੇ।
ਬੈਕ ਵਾਲੇ ਜੇਕੇ ਦੇ ਸੋਲਾਂ ਦੇ ਟਾਇਰਾਂ ਚ ਆ ਗਏ।
ਹਾਂ, ਸੋਲਾਂ ਦੇ ਟਾਇਰਾਂ ਚ।
ਠੀਕ ਆ ਜੀ। ਤੇ ਰੰਗ ਪੇਂਟ ਹੋਇਆ ਹੋਇਆ ਬਾਈ ਜੀ ਤੁਹਾਡੇ ਸਾਹਮਣੇ ਆ ਤੇ ਪਾਵਰ ਸਟੀਅਰਿੰਗ ਚ ਆ ਗਿਆ।
ਹਾਂਜੀ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਬਸ ਇਹ ਲਾ ਲਓ ਪੈਂਹਠ ਕੁ ਪੈਸੇ ਲਾ ਲਓ।
ਪੈਂਹਠ ਕੁ ਪੈਸੇ ਫਰੰਟ ਵਾਲੇ ਟਾਇਰ ਆ ਗੁੱਡੀਅਰ ਦੇ, ਪਾਵਰ ਸਟੀਅਰਿੰਗ ਚ ਆ ਗਿਆ ਜੀ।
ਹਾਂਜੀ।
ਪੇਂਟ ਪੂੰਟ ਪੂਰਾ ਵਧੀਆ ਹੋਇਆ ਹੋਇਆ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਨੜਿਨਵੇਂ ਮਾਡਲ ਆ ਜੀ।
ਨੜਿਨਵੇਂ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਦੋ ਲੱਖ ਪੈਂਹਠ ਹਜ਼ਾਰ ਜੀ।
ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਗਈ ਟਰੈਕਟਰ ਦੀ। ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਹਾਂਜੀ। ਇਹ ਮੌਕੇ ਤੇ ਤੋੜ ਲਾਂਗੇ, ਹੋ ਜਾਊਗਾ ਪੰਜ ਦਸ ਤੱਕ ਘਟਾ ਲਾਂਗੇ ਜੋ ਵੀ।
ਪੰਜ ਹਜ਼ਾਰ ਘਟਾ ਦੋਗੇ?
ਹਾਂਜੀ ਹਾਂਜੀ, ਘਟਾ ਦੇ ਘਟਾ ਲਾਂਗੇ।
ਠੀਕ ਹੈ ਜੀ। ਪੇਂਟ ਪੂੰਟ ਪੂਰਾ ਵਧੀਆ ਹੋਇਆ ਵੀ?
ਟੂਕੇ ਦਾ ਹੋਇਆ ਵਾ ਵੀਰੇ।
ਹਾਂਜੀ,
ਟੂਕੇ ਦਾ ਹੋਇਆ ਵਾ ਸਾਰਾ।
ਟੂ ਕੇ ਦਾ ਪੇਂਟ ਹੋਇਆ ਹੋਇਆ ਟਰੈਕਟਰ ਤੇ ਬਾਈ ਜੀ, ਪਾਵਰ ਸਟੀਅਰਿੰਗ ਚ ਆ।
ਹੂੰ। ਪਾਵਰ ਸਟੀਅਰਿੰਗ।
ਅੱਗੇ ਜੀ?
ਇਹ ਸੱਤ ਸੌ ਪੈਂਤੀ ਜੀ।
ਇਹ ਸੱਤ ਸੌ ਪੈਂਤੀ ਫੇਰ ਆ ਗਿਆ ਬਾਈ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ ਸਤਾਨਵੇਂ ਮਾਡਲ ਆ ਵੀਰੇ।
ਸਤਾਨਵੇਂ ਮਾਡਲ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਹੈਗਾ ਅੱਸੀ ਕੁ ਪੈਸੇ ਦੇ ਮੰਨ ਕੇ ਚੱਲ ਪਓ।
ਅੱਸੀ ਕੁ ਪੈਸੇ ਜੇਕੇ ਦੇ ਟਾਇਰ ਆ, ਫਰੰਟ ਵਾਲੇ ਐਮ ਆਰ ਐਫ ਦੇ।
ਮੂਹਰਲੇ ਮੂਹਰਲੇ
ਇਹ ਕਿੰਨੇ ਪੈਸੇ ਜੀ?
ਬਸ ਇਹ ਲਾ ਲਓ ਸੱਤਰ ਕੁ ਪੈਸੇ ਲਾ ਲਓ।
ਠੀਕ ਹੈ ਜੀ।
ਤੇ ਇਹਦੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਇਹ ਵੀ ਟਰੈਕਟਰ ਦਾ ਓਰੀਜਨਲ ਹੀ ਸਾਰਾ।
ਠੀਕ ਹੈ ਜੀ, ਰੰਗ ਪੇਂਟ ਦਾ ਓਰੀਜਨਲ ਆ ਪੂਰਾ ਜੀ?
ਹਾਂਜੀ ਹਾਂ ਹਾਂ।
ਠੀਕ ਆ ਦੋਸਤੋ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ, ਤੁਹਾਡੇ ਸਾਹਮਣੇ ਪਈ ਆ। ਤੇ ਮਗਰਾੜ ਮਰੂੜ ਵੀ ਪੂਰੇ ਵਧੀਆ ਪਿਆ ਵਿੱਚੋਂ, ਤੇ ਜੇਕੇ ਦੇ ਟਾਇਰ ਆ ਗਏ ਬਾਈ ਜੀ। ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਮਾਡਲ ਕਿੰਨਾ ਜੀ ਇਹ?
ਇਹ ਸਤਾਨਵੇਂ ਮਾਡਲ ਆ ਜੀ।
ਸਤਾਨਵੇਂ ਮਾਡਲ ਆ। ਇਹ ਅੰਦਰ ਪੰਪ ਵਾਲੇ ਆ ਗਏ ਸਤਾਨਵੇਂ ਵਾਲੇ?
ਹਾਂਜੀ ਹਾਂਜੀ।
ਬਾਹਰ ਵਾਲੇ ਕਿੰਨੇ ਮਾਡਲ ਚ ਆਏ ਸੀ?
ਉਹ ਨੜਿੰਨਵੇਂ ਚ, ਅਠਾਨਵੇਂ ਚ ਵੀ ਆ ਗਏ ਵੈਸੇ।
ਠੀਕ ਆ ਜੀ, ਅਠਾਨਵੇਂ ਚ ਕੁਛ?
ਹਾਂ, ਅਠਾਨਵੇਂ ਚ ਵੀ ਆ ਗਏ ਕੁਛ।
ਕੁਛ ਨੜੇ ਬਾਦੂ, ਇਹ ਤੋਂ ਬਾਅਦ ਨੜਿੰਨਵੇਂ ਚ ਬਾਹਰ ਵਾਲੇ ਆਉਣ ਲੱਗੇ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ। ਇਹ ਚੋਂ ਵੀ ਹੋ ਜੂ ਬਾਈ ਜੀ ਲੈਸ?
ਹਾਂਜੀ ਹਾਂਜੀ ਹਾਂਜੀ, ਲਾਜ਼ਮੀ ਤੌਰ ਤੇ।
ਇਹ ਚੋਂ ਵੀ ਹੋ ਜੂ ਪੰਜ ਹਜ਼ਾਰ ਜੀ?
ਹੋ ਜੂ, ਹੋ ਜੂ ਜੀ ਇਹ ਚੋਂ ਵੀ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਫੋਰਡ ਬੱਤੀ ਤੀਹ, ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਜੀ ਦੋ ਹਜ਼ਾਰ ਦੋ ਮਾਡਲ ਆ ਵੀਰੇ।
ਦੋ ਹਜ਼ਾਰ ਦੋ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗਾ ਅੱਸੀ ਪਚਾਸੀ ਪੈਸੇ ਜੀ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਗਈ ਬਾਈ ਜੀ। ਤੇ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ ਜੀ। ਛੱਤੀ ਵੀਹ ਫੋਰਡ ਆ ਗਿਆ। ਤੇ ਇਹ ਨੰਬਰ ਇਹਦਾ ਜੀ?
ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ ਆ, ਸਾਈਡ ਗੇਅਰ ਚ ਹੈਗਾ ਜੀ।
ਹਾਂਜੀ।
ਤੇ ਮਗਰਾੜਾ ਮਗਰੂੜਾਂ ਦੇ ਟੇਪਿੰਗ ਵਗੈਰਾ ਕੀਤੀ ਹੋਈ ਆ।
ਸਾਰੇ ਓਕੇ ਪਏ ਨੇ।
ਤੇ ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਰੰਗ ਪੇਂਟ ਦਾ ਓਰੀਜਨਲ ਆ ਜੀ?
ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ, ਓਰੀਜਨਲ ਆ ਬਾਈ ਜੀ ਰੰਗ ਪੇਂਟ ਦਾ। ਸਿੰਪਲ ਸਟੀਅਰਿੰਗ ਚ ਆ ਗਿਆ। ਮਾਡਲ ਕਿੰਨੇ ਜੀ?
ਇਹ ਦੋ ਹਜ਼ਾਰ ਦੋ ਜੀ।
ਦੋ ਹਜ਼ਾਰ ਦੋ ਮਾਡਲ ਆ।
ਹਾਂਜੀ।
ਸਾਈਡ ਗੇਅਰ ਚ ਆ ਗਿਆ, ਸਿੰਪਲ ਸਟੀਅਰਿੰਗ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਇੱਕ ਲੱਖ ਨੱਬੇ ਹਜ਼ਾਰ ਰੁਪਏ ਵੀਰੇ।
ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਮੌਕੇ ਤੇ ਜੀ ਇਹ?
ਹੋ ਜੂਗਾ ਮੌਕੇ ਤੇ ਪੰਜ ਸੱਤ ਘਟਾ ਦਾਂਗੇ।
ਪੰਜ ਹਜ਼ਾਰ ਇਹ ਚੋਂ ਵੀ ਘੱਟ ਜੂ?
ਘਟ ਜੂ, ਘਟ ਜੂ।
ਠੀਕ ਆ ਬਾਈ ਜੀ। ਤੇ ਐਡਰੈਸ ਦੇ ਬਾਰੇ ਦੱਸ ਦਿਓ ਜੀ ਇੱਕ ਵਾਰੀ, ਪਿੰਡ ਕਿਹੜਾ ਜੀ?
ਜੋਰ ਚੀਮਾ ਜੋਧਪੁਰ ਜੀ।
ਠੀਕ ਆ ਜੀ।
ਹਾਂਜੀ।
ਤੇ ਪੁਰਾਣਾ ਟਰੈਕਟਰ ਜੇ ਕਟਾਉਣਾ
ਹਾਂ, ਕਟਾਉਣਾ ਵੀ ਕੱਟ ਸਕਦੇ ਜੀ ਵਿੱਚ ਫਿਰ ਲਾਜ਼ਮੀ ਤੌਰ।
ਠੀਕ ਆ ਜੀ।
ਹਾਂਜੀ।
ਜਿਹੜੇ ਉੱਚੇ ਮਾਡਲ ਹੋਣਗੇ ਉਹਨਾਂ ਤੇ ਲੋਨ ਹੋ ਜੂ, ਆਹ ਟਰੈਕਟਰਾਂ
ਇਹਨਾਂ ਤੇ ਨਹੀਂ ਨਹੀਂ ਹੁੰਦਾ ਜੀ, ਇਹਨਾਂ ਤੇ ਉਹ ਹੁਣ ਪੰਦਰਾਂ ਮਾਡਲ ਤੇ ਜਾ ਕੇ ਇਸ ਤੋਂ ਬਾਅਦ ਹੋਊ ਜੀ, ਪਹਿਲਾਂ।
ਠੀਕ ਆ ਜੀ, ਠੀਕ ਆ ਬਾਈ ਜੀ, ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਕੱਟਿਆ ਜਾਊ।
ਤੇ ਨੰਬਰ ਬੋਲੇ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ ਠੀਕ ਆ ਜੀ। ਹਾਂਜੀ ਬਾਈ ਜੀ, ਐਚ ਐਮ ਟੀ ਆ ਗਿਆ ਪੱਚੀ ਗਿਆਰਾਂ, ਕਿੰਨੇ ਮਾਡਲ ਹੈ ਜੀ ਇਹ?
ਸਤਾਸੀ ਵੀਰੇ।
ਸਤਾਸੀ?
ਹੂੰ।
ਸਤਾਸੀ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਤੀਹ ਪੈਂਤੀ ਪੈਸੇ, ਚਾਲੀ ਲਾ ਲਾ।
ਤੀਹ ਪੈਂਤੀ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਰੰਗ ਟਰੈਕਟਰ ਤੇ ਹੋਇਆ ਹੋਇਆ ਹਰਾ।
ਜੌਂਡੀਅਰ ਦੇ ਨਾਲ।
ਜੌਂਡੀਅਰ ਦੇ ਨਾਲ ਦਾ ਬਣਾਇਆ ਹੋਇਆ। ਤੇ ਮਾਡਲ ਕਿੰਨੇ ਹੈ ਜੀ ਇਹ?
ਸਤਾਸੀ ਵੀਰੇ, ਸਤਾਸੀ।
ਸਤਾਸੀ ਮਾਡਲ ਆ।
ਪਹਿਲੇ ਨੌ।
ਪਹਿਲੇ ਨੌ ਆ। ਠੀਕ ਆ ਬਾਈ ਜੀ। ਤੇ ਸੈਲਫ ਸਟਾਰਟ ਆ ਕਿ ਪੁਲੀ ਤੇ ਕੰਮ?
ਪੁਲੀ ਵੀ ਆ, ਸੈਲਫ ਵੀ ਆ।
ਦੋਨੇ ਸਹੂਲਤਾਂ ਨੇ, ਪੁਲੀ ਵੀ ਆ, ਸੈਲਫ ਵੀ ਆ। ਤੇ ਡਿਮਾਂਡ ਕਿੰਨੀ ਕਰਦੇ ਆ ਜੀ?
ਇਹਦਾ ਪਚਾਸੀ ਹਜ਼ਾਰ ਆ ਵੀਰੇ।
ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ?
ਬਾ ਮੌਕੇ ਤੇ ਕਰ ਲਾਂਗੇ ਪੰਜ ਸੱਤ ਪੰਜ ਹਜ਼ਾਰ ਦਾ ਮਾਨ।
ਠੀਕ ਆ ਜੀ। ਤੇ ਨੰਬਰ ਇਹਦਾ?
ਨੰਬਰ ਪੰਜਾਬ ਦਾ।
ਪੰਜਾਬ ਨੰਬਰ ਆ ਗਿਆ ਬਾਈ ਜੀ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸਤਾਈ ਬਾਨਵੇਂ ਤਿੰਨ ਇਕਤਾਲੀ।
ਹਾਂਜੀ। ਠੀਕ ਆ ਬਾਈ ਜੀ, ਮੌਕੇ ਤੇ ਮਾਣ ਤਾਣ ਹੋ ਜੂ ਇਹ 'ਚ ਜੀ?
ਉਹ ਕਰ ਦਾਂਗੇ।
ਠੀਕ ਆ ਜੀ। ਹਾਂਜੀ ਦੋਸਤੋ, ਸਿੰਗਲ ਟਾਇਰੀ ਟਰਾਲੀ ਹੈਗੀ ਆ, ਇਹ ਵੀ ਸੇਲ ਤੇ ਆ। ਤੇ ਕਿੰਨੇ ਬਾਏ ਕਿੰਨੇ ਦੀ ਹੈ ਇਹ ਜੀ?
ਗਿਆਰਾਂ ਦੋ ਛੇ ਆ ਵੀਰੇ।
ਠੀਕ ਆ ਜੀ, ਗਿਆਰਾਂ ਛੇ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਟਰਾਲੀ ਦੀ?
ਹਵਾ ਤੋਂ ਬਾਹਰ
ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਹੋਣਗੇ ਵੀਰੇ ਤੀਹ ਕੁ ਪੈਸੇ, ਤੀਹ ਪੈਂਤੀ ਪੈਸੇ।
ਠੀਕ ਆ ਬਾਈ ਜੀ। ਇਹ ਡਾਲਾ ਖੁੱਲਦਾ ਸਾਰਾ ਬਾਈ ਜੀ।
ਹੂੰ।
ਫਰਸ਼ ਫੁਰਸ਼ ਦੇਖ ਸਕਦੇ ਹੋ ਤੁਸੀਂ ਵਿੱਚੋਂ।
ਖਰਚਾ ਓਕੇ ਆ ਬਈ।
ਤੇ ਬੈੱਡ ਤੁਹਾਨੂੰ ਲੱਗੇ ਮਿਲਣਗੇ ਟਰਾਲੀ ਦੇ। ਪੰਪ ਵਾਲੀ ਆ ਕਿ ਬਿਨਾ ਪੰਪ ਵਾਲੀ ਆ?
ਬਿਨਾ ਪੰਪ ਤੋਂ ਵੀਰੇ।
ਬਿਨਾ ਪੰਪ ਤੋਂ ਆ, ਗਿਆਰਾਂ ਦੀ, ਗਿਆਰਾਂ ਛੇ।
ਗਿਆਰਾਂ ਸੌ।
ਤੇ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਪਚਾਸੀ ਹਜ਼ਾਰ ਆ ਬਾਈ।
ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਟਰਾਲੀ ਦਾ। ਟਰਾਲੀ ਦੀ ਬਾਕੀ ਹੋ ਜੂ ਮੌਕੇ ਤੇ।
ਮੌਕੇ ਤੇ ਕਰ ਲਾਂਗੇ।
ਤੇ ਨੰਬਰ ਬੋਲੇ ਜੀ।
ਅਠਾਨਵੇਂ ਸੱਤ ਸਤਾਈ ਬਾਨਵੇਂ ਤਿੰਨ ਇਕਤਾਲੀ।
ਹਾਂਜੀ। ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦਾ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।